ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube Wale Farmer ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। 28, 29, 30 ਯਾਨੀ ਕਿ ਕੀ ਹਾਲਾਤ ਨੇ ਮੌਸਮ ਦੇ। ਮੇਨ ਤੌਰ ਤੇ 27 ਤਰੀਕ ਨੂੰ ਵੀ ਠੀਕ ਠਾਕ ਮੌਸਮ ਹੈ ਜੀ, 28 ਨੂੰ, 29 ਨੂੰ, 30 ਨੂੰ, ਯਾਨੀ ਕਿ 27 ਤੋਂ ਲੈ ਕੇ ਆਪਾਂ 30 ਦੀ ਜਾਣਕਾਰੀ ਸਾਂਝੀ ਕਰਾਂਗੇ, ਜਿਹਦੇ ਵਿੱਚ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਬੱਦਲਬਾਈ ਪੂਰੇ ਪੰਜਾਬ ਦੇ ਉੱਪਰ ਛਾਈ ਹੋਈ ਹੈ। ਲਗਾਤਾਰ ਮੀਂਹ ਦੇ ਹਾਲਾਤ ਬਣ ਰਹੇ ਨੇ, ਜੋ ਕਿ ਇੱਕ ਚੰਗੀ ਖਬਰ ਵੀ ਨਹੀਂ ਹੈ। ਨੁਕਸਾਨ ਦੇਖਿਆ ਜਾ ਰਿਹਾ ਜੀ, ਹੜ੍ਹਾਂ ਦੇ ਹਾਲਾਤ ਬਣੇ ਹੋਏ ਨੇ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਗੱਲ ਕਰਦੇ ਹਾਂ ਜੀ ਆਪਾਂ ਮੌਸਮ ਦੇ ਹਾਲਾਤਾਂ ਦੀ। 26 ਅਗਸਤ ਤਕੜੀ ਮੀਂਹ ਦੀ ਕਾਰਵਾਈ ਦੇਖਣ ਨੂੰ ਮਿਲੀ, ਜੋ ਕਿ ਚੰਗਾ ਸੰਕੇਤ ਸੀ, ਪਰ 27 ਅਗਸਤ ਨੂੰ ਥੋੜ੍ਹਾ ਜਿਹਾ ਵਿਰਾਮ ਮਿਲ ਰਿਹਾ, ਪਰ ਹਲਕਾ ਦਰਮਿਆਨਾ ਮੀਂਹ ਸਾਨੂੰ ਫਿਰ ਵੀ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਮੋਗਾ, ਸੌਰੀ ਫਾਜ਼ਿਲਕਾ, ਹੁਸ਼ਿਆਰਪੁਰ ਅਤੇ ਰੂਪਨਗਰ ਨਾਲ ਲੱਗਦੀ ਮੋਹਾਲੀ ਦੇ ਇਲਾਕੇ ਵਿੱਚ ਦੇਖਣ ਨੂੰ ਮਿਲ ਸਕਦਾ। ਤਕੜੀ ਮੀਂਹ ਦੀ ਕਾਰਵਾਈ ਤਾਂ ਨਹੀਂ ਕਹਿ ਸਕਦੇ, ਹਲਕਾ ਦਰਮਿਆਨਾ ਮੀਂਹ ਬੂੰਦਾਬਾਂਦੀ ਦੇਖਣ ਨੂੰ ਮਿਲੇਗੀ, ਕਿਣਮਣ ਕਣੀ ਤੇ ਨਾਲ ਨਾਲ ਦੁਪਹਿਰ ਦੇ ਸਮੇਂ ਧੁੱਪ ਵੀ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਸੈਂਟਰਲ ਪੰਜਾਬ ਤੋਂ ਮਾਲਵਾ ਬੈਲਟ ਅਤੇ ਦੁਆਬੇ ਦੇ ਇਹ ਇਲਾਕੇ, ਇਹਨਾਂ ਵਿੱਚ ਕੋਈ ਵੱਡੀ ਕਾਰਵਾਈ ਨਹੀਂ ਹੈ। ਬਾਕੀ ਪੂਰੇ ਪੰਜਾਬ ਦੇ ਵਿੱਚ ਮੌਸਮ ਠੀਕ ਠਾਕ ਰਹੇਗਾ। ਆਉਂਦੇ ਦਿਨਾਂ ਦੀ ਗੱਲ ਕਰੀਏ ਤਾਂ 28 ਅਗਸਤ ਨੂੰ ਵੀ ਅਗਰ ਗੱਲ ਕਰੀਏ ਤਾਂ ਸਿਸਟਮ ਜਿਹੜਾ ਮੇਨ ਤੌਰ ਤੇ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਰੂਪਨਗਰ ਦੇ ਮੋਹਾਲੀ ਵਿੱਚ ਹੀ ਮੀਂਹ ਦੀ ਇੱਕ ਅਪਡੇਟ ਹੈ, ਵੱਡੀ ਕਾਰਵਾਈ ਨਹੀਂ ਹੈ ਕਿਸੇ ਹੋਰ ਇਲਾਕੇ ਵਿੱਚ। ਮਾਝੇ ਦੀ ਗੱਲ ਕਰੀਏ, ਮਾਲਵੇ ਦੀ ਅਤੇ ਦੁਆਬੇ ਦੀ, ਸੈਂਟਰਲ ਪੰਜਾਬ ਦੀ ਗੱਲ ਕਰੀਏ, ਉਹ ਐਵਰੇਜ ਬੱਦਲਬਾਈ ਹੈ, ਕੋਈ ਵੱਡੇ ਹਾਲਾਤ ਨਹੀਂ ਹਨ। ਸਿਰਫ ਪੰਜ ਕੁ ਜ਼ਿਲ੍ਹੇ ਨੇ, ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਰੂਪਨਗਰ ਅਤੇ ਮੋਹਾਲੀ, ਇਹਨਾਂ ਵਿੱਚ ਕੁਛ ਕੁ ਹੱਦ ਤੱਕ ਮੀਂਹ ਹੋ ਸਕਦਾ ਜੀ, ਨਹੀਂ ਤਾਂ ਮੌਸਮ ਠੀਕ ਹੀ ਹੈ। 29 ਅਗਸਤ ਦੀ ਅਗਰ ਗੱਲ ਕਰੀਏ ਤਾਂ ਤੁਸੀਂ ਦੇਖੋਗੇ ਕਿ ਪਠਾਨਕੋਟ, ਹੁਸ਼ਿਆਰਪੁਰ, ਗੁਰਦਾਸਪੁਰ, ਨਵਾਂਸ਼ਹਿਰ, ਰੂਪਨਗਰ ਅਤੇ ਮੋਹਾਲੀ ਵਿੱਚ ਕੁਛ ਕੁ ਹੱਦ ਤੱਕ ਕਾਰਵਾਈ ਹੋ ਸਕਦੀ ਹੈ, ਨਹੀਂ ਤਾਂ ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਲੁਧਿਆਣਾ, ਸੰਗਰੂਰ, ਪਟਿਆਲਾ ਅਤੇ ਫਤਿਹਗੜ੍ਹ ਵਿੱਚ ਵੀ ਮਿਕਸ ਰੂਪ ਦੇ ਵਿੱਚ ਦਰਮਿਆਨਾ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਪਰ ਮਾਲਵਾ ਬੈਲਟ ਦੀ ਗੱਲ ਕਰੀਏ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ, ਬਰਨਾਲਾ ਤੇ ਮਾਨਸਾ ਨਾ ਮਾਤਰ ਬਰਾਬਰ ਮੀਂਹ ਹੈ, ਕੋਈ ਵੱਡੀ ਹਲਚਲ ਨਹੀਂ ਹੈ, ਕੋਈ ਵੱਡੀ ਕਾਰਵਾਈ ਦਿਖਾਈ ਨਹੀਂ ਦੇ ਰਹੀ। ਆਖਰੀ ਗੱਲ ਕਰੀਏ ਤਾਂ 30 ਤਰੀਕ ਦੀ, 30 ਅਗਸਤ ਨੂੰ ਸਿਸਟਮ ਥੋੜ੍ਹਾ ਜਿਹਾ ਬਦਲਦਾ ਹੋਇਆ ਦਿਖਾਈ ਦੇ ਰਿਹਾ, ਹਾਲਾਤ ਥੋੜ੍ਹੇ ਜਿਹੇ ਬਦਲ ਰਹੇ ਨੇ, ਸਿਸਟਮ ਭਾਰੀ ਆ ਰਿਹਾ ਜੀ ਦੁਬਾਰਾ ਤੋਂ, ਨੁਕਸਾਨ ਹੋ ਸਕਦਾ ਕਿਉਂਕਿ 30 ਤੋਂ ਲੈ ਕੇ ਅਗਰ ਗੱਲ ਕੀਤੀ ਜਾਵੇ 31 ਅਗਸਤ ਦੀ, 1, 2, 3, 4 ਸਤੰਬਰ ਤੱਕ ਤਗੜੇ ਮੀਂਹ ਦੇ ਸਿਸਟਮ ਬਣ ਰਹੇ ਨੇ, ਜੋ ਕਿ ਹਾਲਾਤ ਕਿਤੇ ਨਾ ਕਿਤੇ ਵਿਗਾੜ ਸਕਦੇ ਨੇ ਪੰਜਾਬ ਦੇ। ਦੁਬਾਰਾ ਤੋਂ ਸਿਸਟਮ ਜਿਹੜਾ ਹੈ ਉਹ ਕਿਤੇ ਨਾ ਕਿਤੇ ਹੋ ਸਕਦਾ ਹੈ ਕਿ ਨੁਕਸਾਨ ਪੰਜਾਬ ਦਾ ਦੁਬਾਰਾ ਤੋਂ ਹੋਵੇ। ਗੱਲ ਕਰੀਏ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ ਤੇ ਫਤਿਹਗੜ੍ਹ ਵਿੱਚ ਠੀਕ ਠਾਕ ਮੀਂਹ ਦੇਖਣ ਨੂੰ ਮਿਲ ਸਕਦਾ, ਜੋ ਕਿ ਇੱਕ ਕਹਿ ਲਈਏ ਦੁਬਾਰਾ ਤੋਂ ਜੋ ਸਿਸਟਮ ਰਿਚਾਰਜ ਹੋ ਰਹੇ ਨੇ, ਨੁਕਸਾਨ ਪੰਜਾਬ ਦਾ ਇਹਦੇ ਵਿੱਚ ਦੁਬਾਰਾ ਤੋਂ ਦੇਖਣ ਨੂੰ ਮਿਲ ਸਕਦਾ। ਬਾਕੀ ਮਾਲਵਾ ਬੈਲਟ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ, ਮੋਗਾ, ਲੁਧਿਆਣਾ, ਬਰਨਾਲਾ, ਸੰਗਰੂਰ, ਮਾਨਸਾ, ਪਟਿਆਲਾ, ਇਹਨਾਂ ਵਿੱਚ ਵੀ ਠੀਕ ਠਾਕ ਮੀਂਹ ਸਾਨੂੰ ਦੇਖਣ ਨੂੰ ਮਿਲੇਗਾ। ਹਲਕੇ ਤੋਂ ਦਰਮਿਆਨੀ ਕਾਰਵਾਈ ਇਸ ਦਿਨ ਹੋ ਸਕਦੀ ਹੈ। ਇਹ ਸੀ ਜੀ ਅਪਡੇਟ ਮੌਸਮ ਦੀ 30 ਅਗਸਤ ਤੱਕ ਦੀ ਜਾਣਕਾਰੀ। ਬਾਕੀ ਇਸ ਤੋਂ ਇਲਾਵਾ ਕੋਈ ਹੋਰ ਜਾਣਕਾਰੀ ਦੀ ਸਾਂਝੀ ਕਰਨ ਦੀ ਜ਼ਰੂਰਤ ਹੋਈ ਤਾਂ ਉਹ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਪ੍ਰੈਸ ਕਰੋ। ਉਮੀਦ ਕਰਦੇ ਹਾਂ ਜਾਣਕਾਰੀ ਚੰਗੀ ਲੱਗੀ ਹੋਵੇਗੀ। ਜਲਦ ਮਿਲਦੇ ਹਾਂ ਜੀ, ਧੰਨਵਾਦ।